ਸੇਵਾ ਕਰ ਰਹੇ ਹੋ, ਪਰ ਇਹ ਅੰਦਰ ਆਣ ਕੇ ਪਿੰਡਾਂ ਦੇ ਵਿੱਚ ਦੇਖਿਆ ਕਰੋ ਕਿ ਕਿਹਦਾ ਲਾਸਟ ਘਰ ਆ, ਕਿੱਥੇ ਚੀਜ਼ ਪਹੁੰਚਦੀ ਆ, ਕਿੱਥੇ ਨਹੀਂ ਪਹੁੰਚਦੀ। ਇਹ ਬਹੁਤ ਜ਼ਰੂਰੀ ਹੈ। ਇਹ ਮੇਰੀ ਤੁਹਾਡੇ ਗਾੜੀ ਰਿਕੁਐਸਟ ਆ ਸਾਰਿਆਂ ਗਾੜੀ, ਜਿੰਨੇ ਵੀ ਤੁਸੀਂ, ਚਾਹੇ ਕੋਈ ਪ੍ਰਸ਼ਾਸਨ ਦਾ ਬੰਦਾ ਜਾਂ ਕੋਈ ਸਮਾਜ ਸੇਵੀ ਆ, ਕੋਈ ਵੀ ਮਦਦ ਕਰ ਰਿਹਾ, ਤਾਂ ਇਹਨਾਂ ਦੇ ਲਾਸਟ ਘਰਾਂ ਤੱਕ ਜ਼ਰੂਰ ਪਹੁੰਚਿਆ ਜਾਵੇ। ਆ ਤੁਹਾਡੇ ਸਾਹਮਣੇ ਇਹ ਸਾਰੇ ਪਿੰਡ ਦੇ ਲੋਕ ਇਸ ਮਹੱਲੇ ਦੇ ਜਿਹੜੇ ਕਹਿੰਦੇ ਕਿ ਸਾਡੇ ਤੱਕ ਕੋਈ ਵੀ ਜਿਹੜੀ ਅ, ਪਸ਼ੂਆਂ ਦਾ ਚਾਰਾ ਤੱਕ ਜਿਹੜਾ ਉਹ ਨਹੀਂ ਪਹੁੰਚਿਆ, ਤਾਂ ਬੜਾ ਮੁਸ਼ਕਲ ਹੈ ਇਹ ਜਿਹੜਾ ਗੁਜ਼ਾਰਾ ਉਹ ਕਰ ਰਿਹਾ। ਤਾਂ ਇਹ ਬਾਈ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰਿਆਂ ਤੱਕ ਪਹੁੰਚ ਸਕੇ। ਇਹ ਅ, ਚੱਕੌਲ ਪਿੰਡ ਹੈ, ਇੱਥੇ ਚਾਰੇ ਦੀ ਬਹੁਤ ਲੋੜ ਆ। ਬਹੁਤ ਸਾਰੇ ਸਾਨੂੰ ਵੀਰ ਫੋਨ ਕਰ ਰਹੇ ਕਿ ਦੱਸੋ ਕਿੱਥੇ ਕੀ ਲੈ ਕੇ ਆਈਏ। ਤਾਂ ਇੱਥੇ ਚਾਰਾ ਪਸ਼ੂਆਂ ਦਾ ਤਾਂ ਸਭ ਤੋਂ ਪਹਿਲਾਂ, ਬਾਕੀ ਇਹਨਾਂ ਦੀ ਰੂਟੀਨ ਦੀ ਕੋਈ ਰਸਦ ਹੋ ਗਈ, ਕੋਈ ਰਾਸ਼ਨ ਦਾ ਸਮਾਨ ਹੋ ਗਿਆ, ਉਹ ਇਹਨਾਂ ਨੂੰ ਪੁੱਛ ਕੇ, ਅਸੀਂ ਇਹ ਨਹੀਂ ਕਹਿੰਦੇ ਇਦਾਂ ਦੇ ਜਿਓ, ਇਹਨਾਂ ਨੂੰ ਪੁੱਛ ਕੇ ਜਿੰਨੀ ਜਿੰਨੀ ਲੋੜ ਹੈ ਉਹਨਾਂ ਉਹਨਾਂ ਤੁਸੀਂ ਇਹਨਾਂ ਘਰਾਂ ਦੇ ਵਿੱਚ ਜ਼ਰੂਰ ਵੰਡੋ। ਉਹ ਵੀ ਤੁਸੀਂ ਆਪ ਆਣ ਕੇ ਆਪ ਆਣ ਕੇ ਇੱਥੇ ਦੇ ਕੇ ਜਾਓ। ਇਹਨਾਂ ਦਾ ਕਹਿਣਾ ਕਿ ਕੋਈ ਆਉਂਦਾ ਆਪਣੇ ਲਵਾ ਲੈਂਦਾ ਇੱਕ ਵਾਰੀ, ਫਿਰ ਅੱਗੇ ਨਹੀਂ ਮਿਲਦਾ। ਇਹ ਜ਼ਰੂਰੀ ਬੇਨਤੀ ਆ ਕਿ ਤੁਸੀਂ ਆਪ ਆਓ ਤੇ ਆਣ ਕੇ ਘਰ ਘਰ ਇੱਥੇ ਦੇ ਕੇ ਜਾਓ।